Nawanshahr Doaba YouTube channel ਤੇ ਇਹ ਖਬਰ ਸੁਣਦੇ ਹੀ ਤੁਸੀਂ ਵੀ ਹੈਰਾਨ ਹੋ ਜਾਵੋਗੇ ਕਿ ਵੀਹ ਸੌ ਪੰਦਰਾਂ ਵਿੱਚ ਪਵਨ ਕੁਮਾਰ, ਕੈਲਾਸ਼ ਨਗਰ, ਗਲੀ ਨੰਬਰ ਦੋ, ਜਿਸ ਨੇ ਕਿਹਾ ਜੋ ਕਿ ਸਰਕਾਰੀ ਹਰ ਕਾਗਜ਼ ਵਿੱਚ ਮਰ ਚੁੱਕਾ ਹੈ। ਜੀ ਹਾਂ, ਤੁਸੀਂ ਸਹੀ ਸੁਣਿਆ, ਦੋ ਸੌ ਵੀਹ ਸੌ ਪੰਦਰਾਂ ਵਿੱਚ ਪਵਨ ਕੁਮਾਰ ਹਰ ਸਰਕਾਰੀ ਕਾਗਜ਼ ਵਿੱਚ ਮਰ ਚੁੱਕਾ ਹੈ। ਇੱਥੇ ਹੀ ਬਸ ਨਹੀਂ, ਇੱਥੋਂ ਤੱਕ ਕਿ ਪਵਨ ਕੁਮਾਰ ਦੇ ਕੀਰਤਪੁਰ ਸਾਹਿਬ ਫੁੱਲ ਵੀ ਪਾ ਦਿੱਤੇ। ਬਈ ਹੁਣ ਤੁਸੀਂ ਸੋਚੋ, ਫੁੱਲ ਵੀ ਤਾਂ ਉਹਦੇ ਪਾਏ ਜਾਂਦੇ ਨੇ ਜੋ ਮਰ ਚੁੱਕਾ ਆ, ਪਾ ਦਿੱਤੇ ਨੇ। ਪਰ ਪਵਨ ਪਵਨ ਨੇ ਕਿਹਾ, ਮੈਂ ਹੁਣ ਸ਼ਮਸ਼ਾਨ ਘਾਟ ਤੋਂ ਉੱਠ ਕੇ ਆਇਆ ਹਾਂ, ਮੇਰੇ ਦੋ ਛੋਟੇ ਛੋਟੇ ਬੱਚੇ ਹਨ, ਮੈਂ ਹੁਣ ਸ਼ਮਸ਼ਾਨ ਘਾਟ ਤੋਂ ਉੱਠ ਕੇ ਆਇਆ ਹਾਂ, ਮੈਂ ਜਿਉਂਦਾ ਕਾਗਜ਼ਾਂ ਵਿੱਚ ਹੋਣਾ ਚਾਹੁੰਦਾ ਹਾਂ। ਔਰ ਉਸਨੇ ਇਹ ਵੀ ਕਿਹਾ, ਕਲਪਦੇ ਹੋਏ ਕਿਹਾ, ਮੈਂ ਤਾਂ ਡੀਸੀ ਤੋਂ ਲੈ ਕੇ ਹਰ ਥਾਂ ਜਗ੍ਹਾ ਜਗ੍ਹਾ ਭਟਕ ਚੁੱਕਾ ਹਾਂ, ਕਿਉਂਕਿ ਮੈਂ ਹੁਣ ਸ਼ਮਸ਼ਾਨ ਘਾਟ ਤੋਂ ਉੱਠ ਕੇ ਆਇਆ ਹਾਂ। ਕੀ ਮੈਂ ਗੁਹਾਰ ਲਾ ਰਿਹਾ ਹਾਂ, ਮੈਨੂੰ ਕਾਗਜ਼ਾਂ ਵਿੱਚ ਜਿਉਂਦਾ ਕੀਤਾ ਜਾਵੇ। ਤੇ ਪਵਨ ਨੇ ਕਿਹਾ, ਮੈਂ ਵੀਹ ਸੌ ਪੰਦਰਾਂ ਤੋਂ ਮਰ ਚੁੱਕਾ ਹਾਂ, ਵੀਹ ਸੌ ਪੰਦਰਾਂ ਤੋਂ ਕਾਗਜ਼ਾਂ ਦੇ ਵਿੱਚ ਪੂਰੀ ਤਰ੍ਹਾਂ ਮਰ ਚੁੱਕਾ ਹਾਂ ਤੇ ਮੇਰੇ ਫੁੱਲ ਵੀ ਪਾ ਦਿੱਤੇ ਗਏ ਨੇ ਤੇ ਹਰ ਸਰਕਾਰੀ ਕਾਗਜ਼ ਦੇ ਵਿੱਚ ਮੈਨੂੰ ਮਰਿਆ ਘੋਸ਼ਿਤ ਵੀ ਕਰ ਦਿੱਤਾ ਗਿਆ ਹੈ, ਮੈਨੂੰ ਜਿੰਦਾ ਕੀਤਾ ਜਾਵੇ। ਉਸਨੇ ਮੀਡੀਆ ਦਾ ਸਹਾਰਾ ਲਿਆ ਕਿ ਉਸਨੇ ਕਿਹਾ, ਮੈਂ ਤੇ ਥਾਂ ਥਾਂ ਹੁਣ ਧੱਕੇ ਖਾ ਚੁੱਕਾ ਹਾਂ, ਮੇਰੀ ਮੌਤ ਹੋ ਚੁੱਕੀ ਵੀਹ ਸੌ ਪੰਦਰਾਂ ਵਿੱਚ ਸਰਕਾਰੀ ਕਾਗਜ਼ਾਂ ਦੇ ਵਿੱਚ, ਮੇਰੇ ਫੁੱਲ ਵੀ ਕੀਰਤਪੁਰ ਸਾਹਿਬ ਪਾ ਦਿੱਤੇ ਗਏ ਨੇ। ਤੇ ਉਸਨੇ ਬੜੇ ਹੀ ਕਲਪਦੇ ਹੋਏ ਦੁਖੀ ਮਨ ਦੇ ਨਾਲ ਇਹ ਵੀ ਕਹਿ ਦਿੱਤਾ ਕਿ ਮੈਂ ਤਾਂ ਹੁਣ ਸ਼ਮਸ਼ਾਨ ਘਾਟ ਤੋਂ ਉੱਠ ਕੇ ਆਇਆ ਹਾਂ, ਤਾਂ ਜੋ ਸਰਕਾਰ ਮੈਨੂੰ ਕਾਗਜ਼ਾਂ ਦੇ ਵਿੱਚ ਜਿਉਂਦਾ ਕਰ ਸਕੇ। ਉੱਧਰ ਜਦੋਂ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਹੋਈ ਕੀਤੀ ਗਈ ਪੱਤਰਕਾਰਾਂ ਵੱਲੋਂ, ਤੇ ਉੱਚ ਅਧਿਕਾਰੀ ਸਾਹਿਬ ਕਹਿ ਰਹੇ ਨੇ ਕਿ ਅਸੀਂ ਹੁਣ ਸਖਤੀ ਕਰਾਂਗੇ, ਸਖਤ ਕਾਰਵਾਈ ਕਰਾਂਗੇ। ਇੱਕ ਵਿਅਕਤੀ ਜੋ ਵੀਹ ਸੌ ਪੰਦਰਾਂ ਵਿੱਚ ਪਵਨ ਕੁਮਾਰ, ਕੈਲਾਸ਼ ਨਗਰ ਦਾ ਵਾਸੀ, ਗਲੀ ਨੰਬਰ ਦੋ, ਜੋ ਕਾਗਜ਼ਾਂ ਦੇ ਵਿੱਚ ਮਰ ਚੁੱਕਾ ਹੈ, ਉਹ ਬਾਰ-ਬਾਰ ਕਹਿ ਰਿਹਾ, ਮੈਂ ਤੇ ਹੁਣ ਸ਼ਮਸ਼ਾਨ ਘਾਟ ਤੋਂ ਉੱਠ ਕੇ ਆਇਆ ਹਾਂ, ਮੈਨੂੰ ਜਿਉਂਦਾ ਕੀਤਾ ਜਾਵੇ। ਇਹ ਪੂਰੀ ਰਿਪੋਰਟ ਜਦੋਂ ਤੁਸੀਂ ਦੇਖੋਗੇ, ਤੁਸੀਂ ਹੈਰਾਨ ਰਹਿ ਜਾਓਗੇ। ਹੁਣ ਤੁਸੀਂ ਦੇਖੋ, ਜੇਕਰ ਤੁਸੀਂ ਕੋਈ ਸਰਕਾਰੀ ਖਜ਼ਾਨੇ 'ਚ ਪੈਸਾ ਜਮ੍ਹਾਂ ਕਰਾਉਣਾ ਹੋਵੇ, ਕੋਈ ਤੁਸੀਂ ਤੁਹਾਡਾ ਚਲਾਨ ਕੱਟ ਹੋਣਾ ਹੋਵੇ, ਤੁਸੀਂ ਕੋਈ ਇੰਸ਼ੋਰੈਂਸ ਕਰਵਾਉਣੀ ਹੋਵੇ, ਉਹ ਤੇ ਉਸੇ ਵਕਤ ਪੰਜ ਮਿੰਟ ਵੀ ਨਹੀਂ ਲੱਗਦੇ। ਪਰ ਇਹ ਪਵਨ ਕੁਮਾਰ ਹੁਣ ਜਿਉਂਦਾ ਹੋਣ ਦੇ ਲਈ ਕਿੰਨੇ ਸਾਲਾਂ ਤੋਂ ਭਟਕ ਰਿਹਾ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਹਾਂਜੀ, ਕੀ ਨਾਮ ਹੈ ਭਾਈ ਤੁਹਾਡਾ?
ਮੈਂ ਪਵਨ ਕੁਮਾਰ ਹੈ ਜੀ।
ਕਿੱਥੇ ਰਹਿਣ ਵਾਲੇ ਹੋ?
ਆਪਣਾ ਕੈਲਾਸ਼ ਨਗਰ।
ਅੱਛਾ।
ਗਲੀ ਨੰਬਰ ਦੋ ਵਿੱਚ।
ਅੱਛਾ, ਲੁਧਿਆਣਾ।
ਹਾਂ, ਲੁਧਿਆਣੇ ਵਿੱਚ।
ਤੇ ਹੁਣ ਕਿੱਥੇ ਰਹਿੰਦੇ ਹੋ? ਸਰਗਵਾਸ?
ਹਾਂ, ਮੈਂ ਤਾਂ ਮੈਂ ਮੈਂ ਤਾਂ ਮਰ ਗਿਆ ਜੀ, ਮੈਂ ਤਾਂ ਮਰਿਆ ਹੋਇਆ।
ਹੈਂ? ਤੁਸੀਂ ਮਰੇ ਹੋਏ ਹੋ?
ਹਾਂਜੀ।
ਨਹੀਂ ਨਹੀਂ, ਤੁਸੀਂ ਤਾਂ ਜਿੰਦਾ ਹੋ।
ਨਹੀਂ ਜੀ ਨਹੀਂ, ਮੈਂ ਮਰਿਆ ਹੋਇਆ ਇਸ ਟਾਈਮ।
ਹੈਂ?
ਮੈਂ ਇਸ ਟਾਈਮ ਮਰਿਆ ਹੋਇਆ ਜੀ ਕਾਗਜ਼ਾਂ 'ਚ।
ਕਦੋਂ ਮਰੇ ਸੀ ਤੁਸੀਂ?
ਦੋ ਹਜ਼ਾਰ ਪੰਦਰਾਂ 'ਚ ਮੈਨੂੰ ਮਾਰ ਦਿੱਤਾ ਗਿਆ।
ਇਹ ਪ੍ਰੂਫ ਕਿੱਦਾਂ ਵਾ ਕਿ ਤੁਸੀਂ ਮਰੇ ਹੋਏ ਹੋ?
ਪ੍ਰੂਫ ਜੋ ਕਿ ਮੇਰੇ ਕੀਰਤਪੁਰ ਵੀ ਫੁੱਲ ਤਾਰ ਦਿੱਤੇ ਗਏ ਹੈ। ਇਹ ਦੇਖੋ, ਸਬੂਤ ਮੇਰੇ ਕੋਲ ਹੈ। ਹਾਂਜੀ।
ਕੀ?
ਕਿ ਕੀਰਤਪੁਰ ਦੀ ਮੇਰੇ ਫੁੱਲ ਤਾਰ ਦੇ ਤਰ ਗਏ ਨੇ।
ਤੁਹਾਡੇ ਫੁੱਲ ਵੀ ਤਰ ਗਏ ਆ?
ਹਾਂਜੀ।
ਤੁਸੀਂ ਗੱਲ ਕਿੱਦਾਂ ਕਰ ਰਹੇ ਹੋ?
ਮੈਂ ਕੀ ਗੱਲ ਹੈ ਕਿ ਮੈਂ ਮਰੇ ਦਾ ਸ਼ਮਸ਼ਾਨ ਘਾਟ ਤੋਂ ਉੱਠ ਕੇ ਆਇਆ ਮੈਂ।
ਕਿਉਂ?
ਮਰਿਆ ਹੋਇਆ ਮੈਂ ਇਸ ਟਾਈਮ।
ਹੋਇਆ ਕੀ ਹੈ ਸਰ?
ਹੋਇਆ ਕੀ ਹੈ, ਬਸ ਮੇਰੀ ਪ੍ਰਾਪਰਟੀ ਹੈ ਮੁਜ਼ੱਫਰਨਗਰ, ਸਾਢੇ ਪੰਜ ਵਿਗੇ, ਜੋ ਕਿ ਉੱਥੇ ਦੇ ਬੰਦੇ ਹੜਪਣਾ ਕਰਨਾ ਚਾਹੁੰਦੇ ਹੈ।
ਅੱਛਾ। ਅੱਛਾ ਜੀ। ਅੱਛਾ।
ਪਹਿਲੇ ਮੇਰੇ ਕੰਨ ਵੀ ਕੱਟ ਦਿੱਤੇ, ਦੇਖ ਲਓ, ਉਂਗਲਾਂ ਵੀ ਤੋੜ ਦਿੱਤੀਆਂ ਉਹਨਾਂ ਨੇ।
ਅੱਛਾ। ਅੱਛਾ।
ਮੈਂ ਪਤਾ ਨਹੀਂ ਦੋ ਹਜ਼ਾਰ ਤਿੰਨ ਚ ਕਿਵੇਂ ਨਿਕਲ ਕੇ ਆਇਆ, ਮੈਨੂੰ ਪਤਾ, ਮੇਰੇ ਗੁਰੂ ਮਹਾਮਾਈ ਨੂੰ ਪਤਾ।
ਠੀਕ ਹੈ।
ਹੁਣ ਮੈਂ ਸਾਰੀ ਜਗ੍ਹਾ ਭਟਕਦਾ ਪਿਆ, ਮੇਰਾ ਕੋਈ ਹੱਥ ਪੱਲਾ ਨਹੀਂ ਪਾ ਰਹੇ। ਕਾਰਪੋਰੇਸ਼ਨ ਵਾਲਿਆਂ ਨੇ, ਇੱਥੇ ਲੋਕਲ ਅੱਡੇ ਵਾਲਿਆਂ ਨੇ ਪਹਿਲੇ ਮੈਨੂੰ ਕਿਹਾ ਤੇਈ ਵਿੱਚ ਕਿ ਰਿਕਾਰਡ ਰੂਮ 'ਚ ਨਹੀਂ ਹੈ, ਚੌਵੀ ਫਰਵਰੀ 'ਚ, ਫਰਵਰੀ ਦੀ ਚੌਵੀ ਤਰੀਕ ਨੂੰ। ਫਿਰ ਉਹਨਾਂ ਨੇ ਹੁਣ ਔਨਲਾਈਨ ਚੜ੍ਹਾ ਦਿੱਤਾ
ਕੀ?
ਸਰਟੀਫਿਕੇਟ ਕਿ ਇਹ ਇਹ ਸਹੀ ਹੈ।
ਕੀ ਬੰਦਾ ਮਰ ਚੁੱਕਾ ਵਾ?
ਹਾਂ, ਬੰਦਾ ਮਰ ਚੁੱਕਿਆ ਤੇ ਔਨਲਾਈਨ ਵੀ ਉਹਨਾਂ ਨੇ ਚੜ੍ਹਾ ਦਿੱਤਾ।
ਮੈਂ ਕਿ ਤੁਸੀਂ ਆਨਲਾਈਨ ਵੀ ਮਰੇ ਹੋਏ ਹੋ?
ਔਨਲਾਈਨ ਵੀ ਮਾਰ ਦਿੱਤਾ ਗਿਆ ਮੈਨੂੰ।
ਨਹੀਂ, ਇੰਨਾ ਫਿਰ ਕਿਵੇਂ ਹੋ ਗਿਆ ਤੁਹਾਡੇ ਨਾਲ ਇਹ ਸਾਰੀ ਧੋਖਾਧੜੀ ਹੋਈ ਕਿਵੇਂ ਤੁਹਾਡਾ?
ਧੋਖਾਧੜੀ ਕੀ ਹੋਈ ਹੈ? ਉੱਥੇ ਦੀ ਕੋਈ ਮੁਸਲਮਾਨੀ ਰਮਾ ਦੇਵੀ ਹੈ, ਘਰ ਵਾਲੇ ਦਾ ਨਾਮ ਮੁਹੰਮਦ ਸ਼ਾਕਿਰ ਹੈ, ਉਹਦੇ ਨਾਲ ਕੋਈ ਮਲਕੀਤ ਰਾਏ ਹੈ, ਗੁੱਡੂ ਹੈ, ਕਈ ਬੰਦੇ ਦਾ ਗਰੁੱਪ ਮੰਨ ਕੇ ਇੱਥੇ ਆ ਕੇ ਪੈਸੇ ਚੜ੍ਹਾ ਕੇ ਸ਼ੰਮੀ ਕਹਿੰਦਾ ਐਸ ਡੀ ਐਮ ਸਾਹਿਬ ਕੋਲ ਜਾਓ, ਡੀ ਸੀ ਸਾਹਿਬ ਕੋਲ ਲਿਖਾ ਕੇ ਲਿਆਓ। ਕੋਈ ਮੇਰਾ ਹੱਥ ਪੱਲਾ ਨਹੀਂ ਪਾ ਰਿਹਾ।
ਉਹਨਾਂ ਨਹੀਂ ਨਹੀਂ, ਉਹ ਸਾਰੇ ਸਰਟੀਫਿਕੇਟ ਉਹ ਉਹ- ਉਹਨਾਂ ਨੇ ਤੁਹਾਨੂੰ ਉੱਥੇ ਮਾਰਤਾ ਵਾ?
ਹਾਂਜੀ, ਮਾਰ ਦਿੱਤਾ ਇਹਨਾਂ ਨੇ। ਸਰਟੀਫਿਕੇਟ ਮੈਨੂੰ ਤਾਂ ਕੱਢ ਕੇ ਦਿੱਤੇ ਹੈ। ਉੱਥੇ ਪਾਣੀ ਦਾ ਬਿੱਲ ਵੀ ਨਿਕਲ ਗਿਆ, ਕਿਸੇ ਜਨਾਨੀ ਦਾ ਨਾਂ, ਮੇਰਾ ਨਾਂ ਕਟਵਾ ਕੇ, ਮ੍ਰਿਤੂ ਪ੍ਰਮਾਣ ਪੱਤਰ ਲਗਾ ਕੇ ਉਹਨਾਂ ਨੇ ਮਾਰ ਦਿੱਤਾ ਗਿਆ। ਮੇਰਾ ਮੇਰਾ ਨਾਂ ਕੱਟ ਦਿੱਤਾ ਪਾਣੀ ਦੇ ਬਿੱਲ ਵਾਲੇ ਨੇ, ਉੱਥੇ ਵਾਲੇ ਜਬ ਜ਼ਮੀਨ ਵਾਲਿਆਂ ਨੇ।
ਕਿਹੜੇ ਸੰਨ ਚ ਮਰੇ ਹੋ?
ਦੋ ਹਜ਼ਾਰ ਪੰਦਰਾਂ ਵਿੱਚ।
ਤੇ ਹੁਣ ਦੋ ਹਜ਼ਾਰ ਚੌਵੀ, ਇੰਨੇ ਸਾਲਾਂ ਤੋਂ ਆਪਣੇ ਆਪ ਨੂੰ ਤੁਸੀਂ ਜ਼ਿੰਦਾ ਹੀ ਨਹੀਂ ਕਰ ਪਾਏ?
ਮੈਂ ਜਿੰਦਾ ਕਰਨਾ ਚਾਹੁੰਦਾ, ਕੋਈ ਮੇਰੀ ਮਦਦ ਨਹੀਂ ਕਰ ਰਿਹਾ, ਕੋਈ ਮੇਰੀ ਸਹਾਇਤਾ ਨਹੀਂ ਕਰ ਰਿਹਾ। ਡੀ ਸੀ ਸਾਹਿਬ ਕੋ ਗਿਆ, ਐ ਆਪਣਾ ਐ ਡੀ ਐਮ ਸਾਹਿਬ ਕੋ ਵੀ ਗਿਆ। ਐ ਡੀ ਐਮ ਸਾਹਿਬ ਕੋ ਗਿਆ, ਮੈਂ ਤਰੀਕ ਹੈ, ਕਹਿੰਦੇ ਤੂੰ ਜੱਜ ਸਾਹਿਬ ਨੂੰ ਚਪੇੜ ਮਾਰ ਦੇ। ਮੈਂ ਹੁਣ ਕਿਹਨੇ ਕਿਵੇਂ ਮਾਰਾਂ ਚਪੇੜ? ਮੈਂ ਮ- ਮਾਸੂਮ ਹੈਗਾ, ਗਰੀਬ ਬੰਦਾ।
ਮਤਲਬ ਕਿ ਉਹਨਾਂ ਨੇ ਤੁਹਾਨੂੰ ਕਾਨੂੰਨ ਹੱਥ 'ਚ ਲੈਣ ਵਾਸਤੇ ਕਿਹਾ?
ਹਾਂਜੀ।
ਫਿਰ ਐਸਡੀਐਮ ਸਾਹਿਬ ਨੇ ਖੁਦ ਕਿਹਾ ਮੈਨੂੰ।
ਕਿੰਨਾਂ ਨੇ? ਕੀ?
ਮੈਂ ਕਿਹਾ ਮੇਰੀ ਤਰੀਕ ਹੈ, ਮੇਰਾ ਕੋਈ ਹੱਥ ਪੱਲਾ ਪਾਓ।
ਹੂੰ।
ਕਹਿੰਦੇ ਨਹੀਂ ਜੀ ਤੁਸੀਂ, ਫਿਰ ਕਹਿੰਦੇ ਥੱਲੇ ਜਾਓ ਚੁਰਾਨਵੇਂ ਨੰਬਰ ਕਮਰੇ 'ਚ, ਉੱਥੇ ਮਿਲੇ ਨਹੀਂ ਬੰਦੇ। ਹੁਣ ਮੈਂ ਕ- ਕਿ ਜੱਜ ਸਾਹਿਬ ਦੇ ਤੂੰ ਤੂੰ ਤਾਂ ਮਰਿਆ ਹੋਇਆ ਨਾ, ਤੂੰ ਤੂੰ ਚਪੇੜ ਮਾਰ ਦੇ।
ਨਹੀਂ ਨਹੀਂ, ਉਹਨਾਂ ਨੇ ਕੀ ਕਿਹਾ ਜੱਜ ਸਾਹਿਬ ਨੂੰ? ਹਾਂ।
ਮੈਂ ਕਿਹਾ ਮੈਂ ਸਾਫ ਸਾਫ ਕਿਵੇਂ ਚਪੇੜ ਮਾਰਾਂ, ਮੈਂ ਤਾਂ ਗਰੀਬ ਆਦਮੀ ਹਾਂ। ਫਿਰ ਉੱਥੋਂ ਮੈਂ ਹੁਣ ਤਰੀਕ ਲੈ ਕੇ ਆਇਆ ਤੀਹ ਤਰੀਕ ਕਾ, ਨਾ ਕੋਈ ਹੱਥ ਪੱਲਾ ਪਾ ਰਹੇ। ਇਹ ਕਹਿੰਦੇ ਕੈਂਸਲ ਹੋ ਜਾਏਗਾ, ਰਜਿਸਟਰੀ ਤਰੀਕ ਦੋ ਕੈਂਸਲ ਹੋ ਜਾਣਗੇ। ਇਹਨਾਂ ਨੇ ਲਿਖ ਵੀ ਦਿੱਤੀਆਂ। ਥੱਲੇ ਦੇ ਬੰਦੇ ਕਹਿੰਦੇ ਅੱਜ ਆਈ ਕੱਲ੍ਹ ਆਈ, ਅੱਜ ਆਈ ਕੱਲ੍ਹ ਆਈ, ਗੇੜੇ ਮਾਰ ਮਾਰ ਕੇ।
ਨਹੀਂ, ਕੋ- ਕੋਰਟ ਦੇ ਵਿੱਚ ਵੀ ਨਹੀਂ ਤੁਹਾਨੂੰ ਮੰਨਦੇ ਜਿੰਦਾ?
ਕੋਰਟ ਵਿੱਚ ਕਹਿੰਦੇ ਇੱਥੋਂ ਆਨਲਾਈਨ ਕਟਵਾ ਕੇ ਲਿਆਓ, ਬਾਕੀ ਸਾਰੇ ਕ- ਕਾਗਜ਼ ਤੇਰੇ ਸਹੀ ਹੈ।
ਨਹੀਂ ਨਹੀਂ, ਕੋ ਜੱਜ ਸਾਹਿਬ ਦੇ ਅੱਗੇ ਤੁਸੀਂ ਪੇਸ਼ ਹੋਏ ਹੋ?
ਹਾਂ, ਜੱਜ ਸਾਹਿਬ ਦੇ ਅੱਗੇ ਪੇਸ਼ ਹੋਇਆ, ਰੋਇਆ ਵੀ ਹੈ, ਸਾਰਾ ਵੀ ਹੋਇਆ।
ਹਾਂ।
ਮੇਰਾ ਵਕੀਲ ਨਾਲ ਆਇਆ, ਮੇਰਾ ਆਇਡੈਂਟੀ ਕਾਰਡ ਦਿਖਾਤੇ, ਸਾਰੇ ਦਿਖਾ, ਬੈਂਕ ਦਾ ਪ੍ਰੂਫ ਦਿਖਾ ਦਿੱਤੇ, ਮੈਰਿਜ ਸਰਟੀਫਿਕੇਟ ਵੀ ਦਿਖਾ ਦਿੱਤਾ, ਸਾਰੇ ਦਿਖਾ ਦਿੱਤੇ।
ਤੇ ਹੂੰ।
ਕਹਿੰਦੇ ਬਿਲਕੁਲ ਓਕੇ ਹੈ।
ਠੀਕ ਹੈ।
ਕਹਿੰਦੇ ਉੱਥੇ ਇੱਥੇ ਇੱਕ ਉੱਥੇ ਉਹਨਾਂ ਨੇ ਉਹਨਾਂ ਨੇ ਇੱਥੇ ਬੰਦਾ ਭੇਜਿਆ ਸਹਿਗਲ ਸਾਹਿਬ ਕੋਲ, ਉਹਨਾਂ ਨੇ ਵੀ ਲਿਖ ਦਿੱਤਾ ਕਿ ਹਾਂ ਵੀ ਸਹੀ ਹੈ ਜੀ, ਵੀਹ ਸਾਲ ਤੋਂ ਜਾਣ।
ਨਹੀਂ ਨਹੀਂ, ਫਿਰ ਉਹ ਕੀ ਕਹਿੰਦੇ? ਤੁਸੀਂ ਤੁਸੀਂ ਹਜੇ ਵੀ ਮਰੇ ਹੋਏ ਹੋ? ਹੂੰ। ਹੂੰ। ਅੱਛਾ ਜੀ। ਅੱਛਾ ਜੀ।
ਹੁਣ ਕੋਈ ਮੇਰੀ ਮਦਦ ਨਹੀਂ ਕਰ ਰਿਹਾ।
ਠੀਕ ਹੈ। ਨਹੀਂ, ਤੁਸੀਂ ਮਤਲਬ ਕਿ ਜੱਜ ਸਾਹਿਬ ਨੇ ਵੀ ਤੁਹਾਨੂੰ ਦੇਖ ਕੇ ਵੀ ਜਿੰਦਾ ਨਹੀਂ ਕੀਤਾ?
ਨਹੀਂ, ਹੁਣ ਕੀ ਕਰਾਂ? ਉਹ ਕਹਿੰਦਾ ਆਨਲਾਈਨ ਕਟਵਾ ਕੇ ਲਿਆ।
ਹੈਂ? ਅੱਛਾ ਜੀ।
ਨਹੀਂ, ਹੁਣ ਡੀਸੀ ਆਫਿਸ ਤੁਹਾਨੂੰ ਕਿੰਨੇ ਦਿਨ ਹੋ ਗਏ ਆਉਂਦੇ ਨੂੰ?
ਹਾਂ ਬਸ। ਮੈਂ ਜੀ ਜੀ ਕਾਫੀ ਚਿਰ ਹੋ ਗਿਆ, ਦੋ ਫਰਵਰੀ ਦਾ ਆ ਰਿਹਾ ਮੈਂ,
ਨਹੀਂ ਨਹੀਂ, ਕਿੰਨੇ ਸਾਲ ਹੋ ਗਏ ਇੱਥੇ ਆਉਂਦੇ ਨੂੰ?
ਫਰਵਰੀ ਦਾ ਆ ਰਿਹਾ, ਦੇਖ ਲਓ ਚੌਵੀ ਦਾ।
ਫਰਵਰੀ ਕਿਹੜੇ? ਚੌਵੀ ਤੋਂ ਲਗਾਤਾਰ ਆ ਰਹੇ ਹੋ?
ਹਾਂਜੀ, ਲਗਾਤਾਰ ਆ ਰਿਹਾ।
ਤੇ ਉਸ ਤੋਂ ਪਹਿਲਾਂ ਤੁਹਾਨੂੰ ਪਤਾ ਨਹੀਂ ਸੀ ਕਿ ਤੁਸੀਂ ਮਰ ਚੁੱਕੇ?
ਕਮਿਸ਼ਨਰ ਸਾਹਿਬ ਕੋਲ ਵੀ ਗਿਆ।
ਨਹੀਂ, ਉਸ ਤੋਂ ਪਹਿਲਾਂ ਤੁਹਾਨੂੰ ਪਤਾ ਨਹੀਂ ਸੀ ਕਿ ਤੁਸੀਂ ਮਰ ਚੁੱਕੇ ਹੋ?
ਹਾਂਜੀ, ਪਤਾ ਲੱਗਿਆ ਸਾਲਾ ਤਦੇ ਤੇਈ 'ਚ ਵੀ ਪਤਾ ਲੱਗਿਆ, ਬਾਈ 'ਚ ਵੀ ਆਇਆ ਮੈਂ, ਬਾਈ 'ਚ ਵੀ ਆਇਆ ਇਹਨਾਂ ਕੋਲ, ਕਮਿਸ਼ਨਰ ਸਾਹਿਬ ਕੋਲ, ਤੇਈ ਵਿੱਚ ਵੀ ਆਇਆ ਕਮਿਸ਼ਨਰ ਸਾਹਿਬ ਕੋਲ।
ਉਸ ਤੋਂ ਪਹਿਲਾਂ ਪਤਾ ਨਹੀਂ ਸੀਗਾ? ਅੱਛਾ। ਹੂੰ।
ਸਾਰੀਆਂ ਮੇਰੀਆਂ ਦਰਖਾਸਤਾਂ ਮੇਰੇ ਕੋਲ ਹੈ, ਮੌਜੂਦ ਹੈ।
ਹੁਣ ਚਾਹੁੰਦੇ ਕੀ ਹੋ?
ਮੈਂ ਚਾਹੁੰਦਾ ਮੈਂ ਮੈਨੂੰ ਤਾਂ ਇਨਸ- ਇਨਸਾਫ ਮਿਲਣਾ ਚਾਹੀਦਾ।
ਜਿੰਦਾ ਹੋਣਾ ਚਾਹੁੰਦੇ ਹੋ?
ਹਾਂ, ਮੈਂ ਜਿੰਦਾ ਹੋਣਾ ਚਾਹੀਦਾ ਬਸ। ਇਸ ਟਾਈਮ ਮੈਨੂੰ ਮਾਰਿਆ ਹੋਇਆ। ਮੈਂ ਤਾਂ ਹੁਣ ਵੀ ਮੈਨੂੰ ਜਾਣ ਨੂੰ, ਮੈਂ ਇੱਥੇ ਬੈਠਾ, ਮੈਨੂੰ ਆਉਣ ਜਾਣ ਦਾ ਵੀ ਖਤਰਾ ਹੈ। ਘਰ ਦੇ ਮੈਨੂੰ ਭੇਜਦੇ ਨਹੀਂ ਕਿ ਨਹੀਂ ਤੂੰ ਜਾ ਨਾ ਜਾ, ਤੈਨੂੰ ਮਾਰ ਨਾ ਦੇਣ ਰਸਤੇ 'ਚ। ਛੋਟੇ ਛੋਟੇ ਮੇਰੇ ਬੱਚੇ ਹੈ,
ਨਹੀਂ, ਇਹ ਲੱਗਦਾ ਸਾਰਾ ਪੂਰਾ ਮਾਫੀਆ ਹੈਗਾ, ਜਿੰਨੇ ਤੋਂ ਇੱਥੇ ਮੁਜ਼ੱਫਰਨਗਰ ਤੋਂ ਪੰਜਾਬ ਵਿੱਚ ਆ ਕੇ ਸਾਰੇ ਦਸਤਾਵੇਜ਼ ਬਣਾਤੇ ਫਰਜ਼ੀ, ਤੇ ਪੂਰਾ ਮਾਫੀਆ।
ਦੋ ਬੱਚੇ ਹੈ। ਹਾਂਜੀ, ਦੇਖ ਲਓ, ਉਹਨਾਂ ਦਾ ਐਡਰੈਸ ਨਹੀਂ ਮਿਲਿਆ। ਸ਼ੰਮੀ ਨੇ ਵੀ ਕਹਿ ਦਿੱਤਾ ਕਾਰਪੋਰੇਸ਼ਨ ਵਾਲਿਆਂ ਨੇ ਜਾਲੀ ਹੈ,
ਨਹੀਂ,
ਅੱਛਾ ਜੀ।
ਤਾਂ ਵੀ ਨਹੀਂ ਲਿਖ ਕੇ ਦੇ ਰਿਹਾ।
ਪਹਿਲਾਂ ਜਾ ਨਹੀਂ, ਜਾਲੀ ਕਹਿ ਕੇ ਫਿਰ ਔਨਲਾਈਨ ਵੀ ਚੜ੍ਹਾਤੇ।
ਆਨਲਾਈਨ ਚੜਾਤਾ, ਫਿਰ ਹੁਣ ਵੀ ਕਹਿੰਦਾ ਜਾਲੀ ਹੈ। ਕੀਰਤਪੁਰ ਵਾਲਿਆਂ ਨੇ ਕਹਿੰਦਾ ਸਾਡੇ ਰਿਕਾਰਡ 'ਚ ਨਹੀਂ ਹੈ। ਲਿਖਵਾ ਕੇ ਵੀ ਲਿਆਤਾ, ਲਿਖਵਾ ਕੇ ਵੀ ਲਿਆਤਾ ਇਹਨਾਂ ਨੂੰ, ਸ਼ੰਮੀ ਨੂੰ।
ਤੇ ਫਿਰ ਔਨਲਾਈਨ ਫਿਰ ਔਨਲਾਈਨ ਕਿਉਂ ਚੜ੍ਹਾਤੇ, ਜਾਲੀ ਹੈਗੇ ਤਾਂ?
ਕਹਿੰਦੇ ਐਸਡੀਐਮ ਤੋਂ ਮਾਰ ਕਰਾ ਕੇ ਲਿਆ, ਫਲਾਣੇ ਤੋਂ ਮਾਰ ਕਰਕੇ ਲਿਆ। ਮੈਂ ਹੁਣ ਕਿੱਥੇ ਜਾ ਮਾਰ ਕਰ, ਮੈਨੂੰ ਕੋਈ ਮਾਰ ਕਰੇਗਾ ਤਾਂ ਐਸਡੀਐਮ ਸਾਹਿਬ ਨੇ ਪਹਿਲੇ ਬਸ ਧੱਕੇ ਖਾ ਰਿਹਾ ਉਹ ਕਹਿੰਦੇ।
ਮਤਲਬ ਕਿ ਮਰ ਕੇ ਵੀ ਧੱਕੇ ਖਾ ਰਹੇ ਹੋ? ਕੀ ਮਰ ਕੇ?
ਹਾਂਜੀ, ਕੀ ਕਰਾਂ ਮੈਂ?
ਨਹੀਂ, ਹੁਣ ਤੁਸੀਂ ਚਾਹੁੰਦੇ ਕੀ ਹੋ?
ਮੈਂ ਚਾਹੁੰਦਾ ਕਿ ਆਨਲਾਈਨ ਇਹਨਾਂ ਕ- ਕੱਟਿਆ ਜਾਵੇ।
ਤੇ ਮੈਨੂੰ ਜਿੰਦਾ ਕਰ।
ਮੈਨੂੰ ਜਿੰਦਾ ਕੀਤਾ ਜਾਵੇ।
ਲੇਕਿਨ ਇੱਕ ਗੱਲ, ਇੱਕ ਵਾਰ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਹੈ, ਉਹ ਉਹ- ਉਹਨਾਂ ਕਹਿੰਦੇ ਕਿ ਵੀ ਇਨਸਾਫ ਮਿਲੇ ਇੱਥੇ ਤਾਂ ਪਰਚੀ ਹਾਂ ਕੋਈ ਪਰ
ਆ ਭਗਵੰਤ ਮਾਨ ਨੇ ਵੀ ਕਿਹਾ। ਇਨਸਾਫ ਮਿਲੇ। ਜਦ ਮੈਨੂੰ ਨਹੀਂ ਇਨਸਾਫ ਮਿਲ ਰਿਹਾ ਤਾਂ ਉਹ ਲੋਕਾਂ ਨੂੰ ਕਿਵੇਂ ਮਿਲੇਗਾ?
ਅੱਜ ਵੀ ਤੁਹਾਡੇ ਕੋਲ ਪਰਚੀ ਹੈਗੀ ਆ ਦੀ ਮਿਲਣ ਆਏ, ਕਿੰਨਵਾਂ ਨੰਬਰ ਤੁਹਾਡਾ?
ਮੈਂ ਤੀਜਾ ਨੰਬਰ ਹੈ।
ਹਾਂਜੀ।
ਡੀ ਸਾਹਿਬ ਦਾ ਹਜੇ ਪਰਚੀ ਮੇਰੇ ਮੌਜੂਦ ਹੈ।
ਨੰਬਰ ਹਾਲੇ ਤੱਕ ਨਹੀਂ ਆਇਆ।
ਉਹ ਕਹਿੰਦੇ ਹਜੇ ਮੀਟਿੰਗ ਚੱਲ ਰਹੀ ਹੈ ਜੀ, ਮੀਟਿੰਗ ਚੱਲ ਰਹੀ। ਹਾਂ, ਤਾਂ ਮੈਂ ਚਾਹ ਪੀਣ ਆਇਆ ਜੀ, ਉਦੋਂ ਤੁ- ਤੁਸੀਂ ਮਿਲ ਗਏ, ਭਗਵਾਨ ਦਾ ਰੂਪ, ਤਾਂ ਕਰਕੇ ਮੈਂ ਤੁਹਾਡੇ ਅੱਗੇ ਅਰਜ਼ ਕੀਤੀ।
ਕਿ ਮੈਨੂੰ ਜਿੰਦਾ ਕਰ ਦਿਓ।
ਮੈਨੂੰ ਜਿੰਦਾ ਕੀਤਾ ਜਾਵੇ।
ਠੀਕ।
ਨਹੀਂ।
ਸਾਨੂੰ ਤਾਂ ਸਿਰਫ ਦੋ ਸ਼ਬਦ ਚਾਹੀਦੇ ਨੇ ਸਰਕਾਰੀ ਅਫਸਰ ਦੇ।
ਸਰ, ਇੱਕ ਪਵਨ ਕੁਮਾਰ ਨਾਂ ਦਾ ਵਿਅਕਤੀ ਤੁਹਾਨੂੰ ਮਿਲਿਆ ਜੋ ਡੈਥ ਸਰਟੀਫਿਕੇਟ ਇਹਦਾ ਇਸ਼ੂ ਕੀਤਾ ਹੋਇਆ, ਪਰ ਕਹਿੰਦਾ ਮੈਂ ਜਿੰਦਾ। ਕੀ ਹੈ ਪੂਰਾ ਮੈਟਰ ਸਰ?
ਉਹਦੀ ਇਨਵੈਸਟੀਗੇਸ਼ਨ ਪੂਰੀ ਕਰ ਰਹੇ ਹਾਂ ਅਸੀਂ ਨਾ, ਪੂਰਾ ਰਿਕਾਰਡ ਮੰਗਾਇਆ ਡੈਥ ਐਂਡ ਬਰਥ ਰਜਿਸਟਰਾਰ ਤੋਂ ਕਿ ਕਿਸ ਤਰ੍ਹਾਂ ਡੈਥ ਸਰਟੀਫਿਕੇਟ ਇਸ਼ੂ ਹੋਇਆ। The investigation is on ਔਰ ਜੋ ਵੀ ਸੱਚਾਈ ਹੋਏਗੀ ਉਹ ਸਾਹਮਣੇ ਆਏਗੀ ਔਰ ਅਸੀਂ ਇੱਥੇ ਸਖਤ ਕਾਰਵਾਈ ਕਰਾਂਗੇ।
ਜੇ ਸਰ ਕੋਈ ਅਧਿਕਾਰੀ ਨਗਰ ਨਿਗਮ ਦਾ ਗਲਤ ਪਾਇਆ ਗਿਆ ਤਾਂ?
ਸਖਤ ਐਕਸ਼ਨ ਲਿੱਤਾ ਜਾਏਗਾ, ਡਿਸਪਲਿਨਰੀ ਐਕਸ਼ਨ, ਚਾਰਜ ਸ਼ੀਟ ਕਰਾਂਗੇ। ਠੀਕ ਹੈ, thank you.
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ। ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।